ਸਰਕਾਰ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਲੈਂਡ ਪੂਲਿੰਗ ਪੂਲਿੰਗ ਪਾਲਿਸੀ ਜਿਹੜੀ ਲਿਆਂਦੀ ਗਈ ਹੈ, ਇਹ ਲੈਂਡ ਪੂਲਿੰਗ ਪਾਲਿਸੀ ਦੇ ਪਹਿਲੇ ਦਿਨ ਤੋਂ ਹੀ ਬਹੁਤ ਸਾਰੀਆਂ ਮੀਟਿੰਗਾਂ ਹੋ ਰਹੀਆਂ। ਅੱਜ ਵੀ ਮਿਊਨਿਸਪਲ ਭਵਨ ਦੇ ਵਿੱਚ ਇੱਕ ਸੌ ਚੌਂਹਠ ਪਿੰਡਾਂ ਦੇ ਵਿੱਚੋਂ ਕਿਸਾਨ ਭਰਾ ਆ ਕੇ ਮਿਲੇ। ਸੋ ਜਿਨ੍ਹਾਂ ਨੇ ਖੁੱਲ੍ਹ ਕੇ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ ਲੋਕਾਂ ਦੇ ਦੁਆਰ ਬੈਠ ਕੇ, ਲੋਕਾਂ ਦੇ ਨਾਲ ਬੈਠ ਕੇ ਸਾਰਾ ਸਲਾਹ ਮਸ਼ਵਰਾ ਕਰਦੀ ਆ। ਸੋ ਜਦ ਇੱਕ ਸੌ ਚੌਂਹਠ ਪਿੰਡਾਂ ਦੇ ਕਿਸਾਨ ਅੱਜ ਆ ਕੇ ਮਿਲੇ, ਜਿਨ੍ਹਾਂ ਨੇ ਆਪਣੇ ਸਵਾਲ ਸਾਨੂੰ ਕੀਤੇ, ਜਿਨ੍ਹਾਂ ਦੇ ਸਵਾਲਾਂ ਦੇ ਵਿੱਚ ਸੀਗਾ ਕਿ ਤੁਸੀਂ ਸਾਨੂੰ ਜਿਹੜਾ ਠੇਕਾ ਪੰਜਾਹ ਹਜ਼ਾਰ ਰੁਪਈਆ ਸਾਲ ਦਾ ਦੇਣ ਜਾ ਰਹੇ ਹੋ, ਇਹ ਥੋੜ੍ਹਾ ਹੈ। ਬਹੁਤ ਸਾਰੇ ਕਿਸਾਨ ਭਰਾਵਾਂ ਦਾ ਇਹ ਸਵਾਲ ਸੀਗਾ। ਫਿਰ ਉਹਨਾਂ ਨੇ ਸਵਾਲ ਕੀਤਾ ਕਿ ਤੁਸੀਂ ਪੰਜਾਹ ਹਜ਼ਾਰ ਦਿੰਦੇ ਹੋ, ਅਸੀਂ ਸੱਤਰ ਤੋਂ ਅੱਸੀ ਹਜ਼ਾਰ ਤੱਕ ਦਾ ਸਾਲ ਦਾ ਅਸੀਂ ਕਮਾ ਲੈਂਦੇ ਹਾਂ ਆਪਣੇ ਖੇ ਏਕੜ ਖੇਤ ਦੇ ਵਿੱਚੋਂ, ਤੇ ਆਪ ਜੀ ਦਾ ਪੰਜਾਹ ਹਜ਼ਾਰ ਮੁਆਵਜ਼ਾ ਸਾਨੂੰ ਬਹੁਤ ਘੱਟ ਆ, ਫਿਰ ਤੁਹਾਨੂੰ ਕਿਉਂ ਦਈਏ? ਉਸ ਤੋਂ ਬਾਅਦ ਫਿਰ ਕਿਸਾਨ ਭਰਾਵਾਂ ਨੇ ਸਵਾਲ ਕੀਤਾ ਕਿ L O I, letter of intent, ਕਿਸਾਨ ਭਰਾਵਾਂ ਨੂੰ ਜੇ ਅਸੀਂ ਜ਼ਮੀਨ ਦਿੰਦੇ ਹਾਂ ਤੇ ਸਾਨੂੰ ਕਿੰਨੇ ਸਮੇਂ ਦੇ ਵਿੱਚ ਉਹ ਅਲਾਟ ਕੀਤੇ ਜਾਣਗੇ? ਫਿਰ ਸਰਕਾਰ ਸਾਨੂੰ ਜਿਹੜਾ ਮੁਆਵਜ਼ਾ ਕਦੋਂ ਤੋਂ ਦੇਣਾ ਸਟਾਰਟ ਕਰੇਗੀ? ਜਦੋਂ ਸਾਰੇ ਹੀ ਕਿਸਾਨ ਭਰਾਵਾਂ ਨੂੰ ਮਿਲ ਕੇ, ਜਦੋਂ ਸਾਰਿਆਂ ਤੋਂ ਉਹਨਾਂ ਦਾ ਸਵਾਲ ਦਾ ਨਾਲ ਹੀ ਅਧਿਕਾਰੀ ਸਾਹਿਬਾਨ ਮੈਂ ਆਪਣੇ ਨਾਲ ਬਿਠਾ ਕੇ ਜਦੋਂ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਕਿਸਾਨ ਭਰਾਵਾਂ ਲਈ ਅੱਜ ਬਹੁਤ ਖੁਸ਼ਖਬਰੀ ਲੈ ਕੇ ਆਇਆ, ਕਿਉਂਕਿ ਬਹੁਤ ਸਾਰੇ ਇੱਕ ਸੌ ਚੌਂਹਠ ਪੰਜਾਬ ਦੇ ਪਿੰਡਾਂ ਦੇ ਕਿਸਾਨ ਭਰਾ ਆਏ ਸੀ। ਇੱਕ ਸੌ ਚੌਂਹਠ ਪਿੰਡਾਂ ਦੀ ਜਿਹੜੀ ਪ੍ਰਾਪਰਟੀ ਜਿੱਥੇ ਲੈਂਡ ਪੂਲਿੰਗ ਹੋਣ ਜਾ ਰਹੀ ਹੈ, ਛੋਟੇ ਸ਼ਹਿਰ ਦੇ ਅੰਦਰ, ਵੱਡੇ ਸ਼ਹਿਰਾਂ ਦੇ ਅੰਦਰ, ਉਹਦੇ ਵਿੱਚ ਉਹਨਾਂ ਲਈ ਬਹੁਤ ਆਸਾਨ ਕਰ ਦਿੱਤਾ ਕਿ ਜਿਸ ਦਿਨ ਉਹ ਸਾਨੂੰ ਐਪਲੀਕੇਸ਼ਨ ਅਪਲਾਈ ਕਰੇਗੇ, ਸਭ ਤੋਂ ਪਹਿਲਾਂ ਉਹਨਾਂ ਨੂੰ ਇੱਕੀ ਦਿਨ ਦੇ ਅੰਦਰ ਅੰਦਰ ਐਲ ਓ ਆਈ ਮਿਲੇਗੀ। ਐਲ ਓ ਆਈ ਦੇ ਨਾਲ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦਾ ਇੱਕ ਚੈੱਕ ਜਿਹੜਾ ਐਡਵਾਂਸ ਦੇ ਵਿੱਚ ਇੱਕ ਸਾਲ ਦਾ ਠੇਕਾ ਦਿੱਤਾ ਜਾਵੇਗਾ। ਉਹਦੇ ਨਾਲ ਦੀ ਨਾਲ ਕਿਸਾਨ ਆਪਣੀ ਖੇਤੀ ਵੀ ਉਨੀ ਦੇਰ ਖੁਦ ਕਰੇਗਾ ਜਿੰਨੀ ਦੇਰ ਅਸੀਂ ਉੱਥੇ ਕੰਮ ਸਟਾਰਟ ਨਹੀਂ ਕਰ ਦਿੰਦੇ। ਉਹ ਖੇਤੀ ਵੀ ਕਰੂਗਾ, ਪੰਜਾਹ ਹਜ਼ਾਰ ਰੁਪਈਆ ਸਾਲ ਦਾ ਸਰਕਾਰ ਤੋਂ ਐਡਵਾਂਸ ਦੇ ਵਿੱਚ ਪ੍ਰਾਪਤ ਕਰੇਗਾ। ਜਿਸ ਦਿਨ ਉਸ ਕਲੋਨੀ ਦੇ ਵਿੱਚ ਕੰਮ ਸਟਾਰਟ ਹੋਵੇਗਾ, ਜਦੋਂ ਅਰਬਨ ਸਟੇਟ ਡਿਵੈਲਪ ਕਰਨ ਦੀ ਸ਼ੁਰੂਆਤ ਹੋਵੇਗੀ, ਉਸ ਦਿਨ ਤੋਂ ਉਸ ਕਿਸਾਨ ਭਰਾ ਨੂੰ, ਕਿਉਂਕਿ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਕਿਹਾ ਪੰਜਾਹ ਹਜ਼ਾਰ ਰੁਪਈਆ ਥੋੜ੍ਹਾ ਹੈ, ਵੀ ਪਤਾ ਨਹੀਂ ਕਈ ਪਿਛਲੀਆਂ ਸਰਕਾਰਾਂ ਕਈ ਕਈ ਸਾਲ ਲਗਾ ਦਿੰਦੀਆਂ ਸੀਗੀਆਂ ਕਲੋਨੀਆਂ ਡਿਵੈਲਪ ਕਰਨ ਨੂੰ, ਅਰਬਨ ਸਟੇਟਾਂ ਡਿਵੈਲਪ ਕਰਨ ਨੂੰ। ਸੋ ਉਹਨਾਂ ਨਾਲ ਉਹਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ, ਉਹਨਾਂ ਦੀਆਂ ਸਲਾਹ ਮਸ਼ਵਰੇ ਨੂੰ ਕਰਦੇ ਹੋਏ ਅਸੀਂ ਜਿਹੜਾ ਜਦੋਂ ਤੋਂ ਕਬਜ਼ਾ ਲਵਾਂਗੇ, ਉਹਨਾਂ ਨੂੰ ਇੱਕ ਲੱਖ ਰੁਪਈਆ ਸਾਲ ਦਾ ਐਡਵਾਂਸ ਦੇ ਵਿੱਚ ਉਹ ਦਿੱਤਾ ਜਾਵੇਗਾ, ਜਿਹੜਾ ਪਹਿਲੇ ਪੰਜਾਹ ਹਜ਼ਾਰ ਸੀ। ਇੱਕ ਲੱਖ ਦੇਣ ਤੋਂ ਬਾਅਦ ਕਿਸਾਨ ਭਰਾ ਕਹਿੰਦੇ ਜੇ ਡਿਵੈਲਪਮੈਂਟ ਕਰਨ ਨੂੰ ਸਾਲ, ਦੋ ਸਾਲ, ਤਿੰਨ ਸਾਲ ਲੱਗ ਜਾਂਦੇ ਆ ਤੇ ਸਾਨੂੰ ਜਿੰਨੀ ਦੇਰ ਪਲਾਟ ਨਹੀਂ ਮਿਲ ਜਾਂਦੇ, ਸਾਨੂੰ ਇੱਕ ਲੱਖ ਹੀ ਮਿਲੇਗਾ।
ਫਿਰ ਉਹਨਾਂ ਨਾਲ ਵਾਅਦਾ ਕੀਤਾ ਗਿਆ ਕਿ ਉਹਨਾਂ ਨੂੰ ਹਰ ਸਾਲ ਜਿਹੜਾ ਦਸ ਪਰਸੈਂਟ ਇੱਕ ਲੱਖ ਦਾ ਉਹ ਵਾਧਾ ਮਿਲੇਗਾ। ਜੇ ਦੋ ਸਾਲ ਲੱਗਦੇ ਆ, ਉਹਦਾ ਦਸ ਪਰਸੈਂਟ ਹਰ ਸਾਲ ਦੀ ਤਰ੍ਹਾਂ ਵਾਧਾ ਹੁੰਦਾ ਜਾਊਗਾ। ਤੇ ਮੈਨੂੰ ਬਹੁਤ ਸਾਰੇ ਕਿਸਾਨ ਭਰਾ, ਅੱਜ ਸਾਰੇ ਹੀ ਕਿਸਾਨ ਭਰਾ ਬਹੁਤ ਖੁਸ਼ ਹੋ ਕੇ ਗਏ ਕਿ ਜਿਹੜੀ ਉਹਨਾਂ ਦੀਆਂ ਮੰਗਾਂ ਸੀ ਉਹ ਪੂਰੀਆਂ ਹੋਈਆਂ, ਜੋ ਉਹਨਾਂ ਦੇ ਸਵਾਲ ਸੀ ਉਹਦਾ ਹੱਲ ਕੀਤਾ ਗਿਆ।